ਇਸ ਲਓ ਮੁੰਡਾ ਆਇਆ ਮਿੱਤਰ ਇੱਕ ਹੈਰੀ ਰਣੀਏ ਤੋਂ ਬਾਈ, ਉਹਨੂੰ ਕਬੂਤਰ ਦੇਣਾ ਚਿੱਟੀਆਂ ਦਾ। ਲੈ ਵੀਰੇ, ਆਹ ਜਾਨਵਰ ਕੱਢਿਆ ਆਪਾਂ ਨੂੰ ਬਾਈ ਨੂੰ ਦੇਣ ਨੂੰ। ਇਹ ਆਪਣੇ ਕੋਲ ਵੱਡੇ ਪੰਜ ਛੇ ਨੇ ਮਿੱਤਰ, ਉਹਦੇ ਨਾਲ ਗੱਲਬਾਤ ਹੁੰਦੀ ਆ। ਮਿਲੇ ਤਾਂ ਅੱਜ ਦੂਜੀ ਕੁ ਵਾਰ ਆ, ਇੱਕ ਵਾਰ ਬਾਈ ਬਾਜੀ ਤੇ ਆਇਆ ਸੀ ਆਪਣੇ ਪਿੰਡ। ਤੇ ਮੈਨੂੰ ਕਹਿੰਦੇ, ਕਹਿੰਦਾ ਬਾਈ ਫੌਜੀ ਵਾਲੇ ਮੇਰੇ ਕੋਲ ਹੈਗੇ, ਲੈ ਲਾ। ਮੈਂ ਕੋਈ ਨਹੀਂ ਬਾਈ, ਲੋੜ ਪਈ ਲੈ ਲਾਂਗੇ। ਸਿਰਫ ਮਹੀਨੇ ਜਾਂ ਡੇਢ ਮਹੀਨੇ ਲਈ ਬਾਈ ਨੇ ਲਿਜਾਣਾ, ਹੱਦ ਦੋ ਮਹੀਨੇ ਲਈ, ਐਵੇਂ ਹੀ ਵਾਪਸ ਲੈਣਾ ਬਾਈ ਤੋਂ। ਆ ਇਹਦੇ ਪੰਜੇ ਨੇ ਆ, ਕੋਈ ਟੱਕ ਟੁੱਕ ਨਹੀਂ ਗਾ ਵੀਰੇ ਪੰਜਿਆਂ ਤੇ। ਆਦੇ ਕਿਵੇਂ ਟੱਕ ਨੇ, ਆਪਾਂ ਸਾਰਾ ਦੇਖ ਲਿਆ, ਨਿਸ਼ਾਨੀ ਤਾਂ ਆਪਾਂ ਕਰ ਲਈ ਇਹਦੀ ਪਹਿਲਾਂ ਵੀ, ਫੋਟੋਆਂ ਫਾਟਾਂ ਖਿੱਚ ਲਈਆਂ। ਕਿਉਂ ਬਾਈ ਨਵੇਂ ਬੰਦੇ ਨੂੰ ਯਾਰ ਕਬੂਤਰ ਦੇਣਾ ਔਖਾ ਹੁੰਦਾ, ਪਰ ਇਹ ਬਾਈ ਕੱਦਾ ਹੀ ਆਪਾਂ ਨੂੰ ਕਹਿੰਦਾ ਸੀ ਯਾਰ, ਮੈਂ ਚੱਲ ਕੋਈ ਨਹੀਂ ਲੈ ਜਾ ਮਹੀਨੇ ਲਈ। ਦੇਖਦੇ ਹਾਂ ਹੁਣ ਫੜਾਉਣਾ ਬਾਈ ਨੂੰ। ਮੋਟਰ ਤੇ ਦੀ ਯਾਰ ਮੈਂ ਤਾਂ ਘਰੋਂ ਆ ਗਿਆ ਚੱਕਣ। ਲੈ ਅਰਸ਼ ਦੇ ਲਾ ਦੇਣਾ।
ਅੱਛਾ, ਹਾਂ, ਦੇਖ ਲਿਆ।
ਇਹ ਵੱਡਾ ਕਬੂਤਰ ਆ ਵੀਰੇ, ਇਹ ਬਾਈ ਰਾਜ ਨੇ ਲਿਜਾਣਾ ਸੀ ਆਸਟ੍ਰੇਲੀਆ ਵਾਲੇ ਨੇ, ਉਹਨੇ ਬਾਈ ਨੇ ਲਿਆ ਨਹੀਂ ਜ਼ਿਆਦਾ, ਅਸੀਂ ਗਏ ਤੀ ਦੇਣ। ਤੇ ਚੱਲ ਇਹ ਬਾਈ ਇਹ ਬਜੇ ਕਢਾ ਕੇ ਮੜਾਉਣਾ ਆਪਾਂ, ਇਹ ਤਾਂ ਮੁੰਡੇ ਤੋਂ ਰੱਖਣ ਨੂੰ ਨਹੀਂ ਦੇਣਾ ਵੀਰੇ। ਆਇਆ ਲੈਣ ਹੈਰੀ ਰਣੀਏ ਵਾਲਾ ਜਾਨਵਰ, ਇਹ ਬਾਈ ਨੇ ਦੋ ਕੁ ਮਹੀਨੇ ਲਈ ਲੈ ਕੇ ਜਾਣਾ। ਉਹ ਨਹੀਂ ਬਾਈ ਦਿੱਤਾ ਹੈਗਾ ਵਿੱਚ ਯਾਰ, ਬੰਦੇ ਤੰਗ ਕਰੀ ਜਾਂਦੇ ਨੇ ਬਾਹਲੇ।
ਅੱਛਾ,
ਕੋਈ ਨਹੀਂ ਵੀਰੇ, ਰੱਖ ਤੂੰ, ਕਢਾ ਲਾ ਬਚੇ, ਜਾਂ ਤੈਨੂੰ ਹੋ ਗਿਆ ਵੀ ਹਾਂ ਛੱਡ ਦੇ ਜੀ ਫਿਰ।
ਠੀਕ ਹੈ, ਠੀਕ ਹੈ ਵੀਰੇ। ਹਾਂ, ਦੋ ਮਹੀਨਿਆਂ 'ਚ ਵੀਰੇ ਛੱਡ ਜੂੰਗਾ ਤੈਨੂੰ।
ਨਹੀਂ ਨਹੀਂ, ਦੋ ਰੱਖ ਲਾ, ਤਿੰਨ ਰੱਖ ਲਾ, ਜਾਣੀ ਹੁਣ ਵੀ ਉੱਡਣ ਆਪਣੇ ਕੋ, ਆਪਾਂ ਨੂੰ ਤਾਂ ਇਹੀ ਆ, ਬੰਦਾ ਦੱਸੇ ਤਾਂ ਸਹੀ ਯਾਰ।
ਹਾਂ ਹਾਂ ਹਾਂ, ਬਸ ਠੀਕ ਠੀਕ ਆ ਵੀਰੇ, ਓਕੇ। ਹਾਂ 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 ਵੀਰੇ, ਯਾਰ ਤੈਨੂੰ ਕਿਹਾ ਵੀ ਆਪਾਂ ਵਰਤਾਂਗੇ ਯਾਰ।